ਸੱਤਰ ਲੱਖ ਮਰਦਾਂ ਦੇ ਵਿੱਚੋਂ ਸਿਰਫ ਇੱਕ ਮਰਦ ਹੀ ਇੱਕ ਸੌ ਸਾਲ ਦਸ ਸਾਲ ਦੀ ਉਮਰ ਤੱਕ ਜਿਉਂਦਾ ਹੈ। ਬੇਈਮਾਨ ਲੋਕ ਹੁੰਦੇ ਨੇ ਜਿਹੜੇ, ਉਹਨਾਂ ਦੇ ਦੋਸਤ ਬਹੁਤ ਜ਼ਿਆਦਾ ਹੁੰਦੇ ਨੇ, ਉਹ ਬਹੁਤ ਜ਼ਿਆਦਾ ਦੋਸਤ ਬਣਾਉਂਦੇ ਨੇ। ਸੱਚ ਬੋਲਣ ਵਾਲੇ ਲੋਕਾਂ ਦਾ ਵੀ ਫਰੈਂਡ ਸਰਕਲ ਹਮੇਸ਼ਾ ਛੋਟਾ ਹੋਵੇਗਾ। ਝੂਠ ਬੋਲਣ ਵਾਲੇ ਲੋਕ ਝੂਠ ਸੁਣਨਾ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੁਹਾਨੂੰ ਬਹੁਤ ਚੰਗੀ ਤਰ੍ਹਾਂ ਦੇ ਨਾਲ ਜਾਣਨ ਵਾਲੇ ਲੋਕ ਜੇਕਰ ਤੁਹਾਡੇ ਸੁਭਾਅ ਦੇ ਵਿੱਚ ਥੋੜ੍ਹਾ ਜਿਹਾ ਵੀ ਫਰਕ ਆਵੇਗਾ, ਉਸਨੂੰ ਬਹੁਤ ਜਲਦੀ ਨੋਟ ਕਰ ਲੈਣਗੇ। ਤੁਹਾਡੇ ਸਾਹਮਣੇ ਕਿਸੇ ਦੀਆਂ ਚੁਗਲੀਆਂ ਕਰਨ ਵਾਲਾ ਇਨਸਾਨ ਉਸਦੇ ਸਾਹਮਣੇ ਤੁਹਾਡੀਆਂ ਵੀ ਚੁਗਲੀਆਂ ਜ਼ਰੂਰ ਕਰਦਾ ਹੋਵੇਗਾ।